ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi. ਕਿਸਾਨ ਭਰਾਵੋ, ਬਾਸਮਤੀ ਦੇ ਰੇਟਾਂ ਵਿੱਚ ਆਪਾਂ ਨੂੰ ਕਿਸੇ ਸਾਲ ਗਿਰਾਵਟ ਅਤੇ ਕਿਸੇ ਸਾਲ ਤੇਜ਼ੀ ਦੇਖਣ ਨੂੰ ਮਿਲਦੀ ਹੈ। ਇਹਦੇ ਪਿੱਛੇ ਦਾ ਕਾਰਨ ਹੈ ਕਿ ਹੋਰ ਦੇਸ਼ਾਂ ਨੂੰ ਬਾਸਮਤੀ ਦਾ ਐਕਸਪੋਰਟ ਹੋਣਾ, ਕਿਉਂਕਿ ਬਾਸਮਤੀ ਦੀ ਖਪਤ, ਬਾਸਮਤੀ ਦੀ ਲਾਗਤ ਆਪਣੇ ਭਾਰਤ ਦੇਸ਼ ਵਿੱਚ ਜ਼ਿਆਦਾ ਨਹੀਂ ਹੈ। ਇਹਦੇ ਜ਼ਿਆਦਾਤਰ ਅੱਸੀ ਤੋਂ ਨੱਬੇ ਪਰਸੈਂਟ ਬਾਸਮਤੀ ਜੋ ਆਪਣੇ ਪੰਜਾਬੀ ਬੈਲਟ ਵਿੱਚ ਪੈਦਾ ਕੀਤੀ ਜਾਂਦੀ ਹੈ, ਇਹ ਐਕਸਪੋਰਟ ਹੀ ਹੁੰਦੀ ਹੈ। ਅਤੇ ਕਿਸਾਨ ਭਰਾਵੋ, ਪਿਛਲੇ ਕਈ ਸਾਲਾਂ ਤੋਂ ਕਈ ਵਾਰੀ ਬਾਸਮਤੀ ਦੇ ਸੈਂਪਲ ਫੇਲ ਹੋ ਜਾਂਦੇ ਆ ਜਦੋਂ ਇਹ ਐਕਸਪੋਰਟ ਹੁੰਦੀ ਹੈ। ਉਹਦੇ ਪਿੱਛੇ ਦਾ ਕਾਰਨ ਹੈ ਕਿ ਇਹਦੇ ਵਿੱਚ ਆਪਣੀ ਪੈਸਟੀਸਾਈਡਾਂ ਦੀ ਜ਼ਿਆਦਾ ਵਰਤੋਂ ਕਰਨੀ। ਇਸ ਕਰਕੇ ਹੀ ਕਿਸਾਨ ਭਰਾਵੋ ਕਈ ਕੀਟਨਾਸ਼ਕਾਂ ਨੂੰ, ਕਈ ਪੈਸਟੀਸਾਈਡ ਨੂੰ ਬੈਨ ਕੀਤਾ ਹੈਗਾ ਬਾਸਮਤੀ ਵਿੱਚ ਵਰਤਣ ਤੋਂ। ਸੋ ਕਿਸਾਨ ਭਰਾਵੋ, ਇਹ ਕੀਟਨਾਸ਼ਕਾਂ ਦੀ ਵਰਤੋਂ, ਇਹ ਪੈਸਟੀਸਾਈਡ ਦੀ ਵਰਤੋਂ ਆਪਣੀ ਬਾਸਮਤੀ ਦੀ ਵੈਰਾਈਟੀ ਵਿੱਚ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੀ ਵਰਤੋਂ ਦੇ ਨਾਲ ਆਪਣੇ ਬਾਸਮਤੀ ਦੀ ਕੁਆਲਿਟੀ ਡਾਊਨ ਹੁੰਦੀ ਹੈ ਅਤੇ ਜਦੋਂ ਆਪਾਂ ਮਾਰਕੀਟ ਦੇ ਵਿੱਚ ਇਹਨੂੰ ਸੇਲ ਕਰਨ ਦੇ ਲਈ ਲੈ ਕੇ ਜਾਂਦੇ ਹਾਂ ਤਾਂ ਉਦੋਂ ਵੀ ਆਪਾਂ ਨੂੰ ਇਹਦਾ ਰੇਟ ਘੱਟ ਮਿਲਦਾ, ਕਿਉਂਕਿ ਇਹਨਾਂ ਪੈਸਟੀਸਾਈਡਾਂ ਦੀ ਵਰਤੋਂ ਕਰਨ ਦੇ ਨਾਲ ਆਪਣੇ ਝੋਨੇ ਦਾ ਵਜ਼ਨ, ਝੋਨੇ ਦੀ ਚਮਕ ਅਤੇ ਉਹਦੇ ਵਿੱਚ ਕੁਆਲਿਟੀ ਘੱਟ ਜਾਂਦੀ ਹੈ ਕਿਸਾਨ ਭਰਾਵੋ। ਇਹਦੇ ਕਰਕੇ ਕਿਸਾਨ ਭਰਾਵੋ ਆਪਾਂ ਨੂੰ ਆਪਣੀ ਬਾਸਮਤੀ ਤੋਂ ਚੰਗਾ ਮੁਨਾਫਾ, ਚੰਗੀ ਆਮਦਨ ਨਹੀਂ ਹੁੰਦੀ। ਸੋ ਕਿਸਾਨ ਭਰਾਵੋ, ਜੇ ਆਪਾਂ ਕੀਟਨਾਸ਼ਕਾਂ ਦੀ ਗੱਲ ਕਰੀਏ ਤਾਂ ਜੋ ਆਪਾਂ ਰਸ ਚੂਸਕ ਕੀੜਿਆਂ ਵਾਸਤੇ ਥੈਮੀਥੋਕਸਿਮ, ਇਮਿਡਾਕਲੋਰੋਪਾਈਡ, ਪ੍ਰੋਪੀਕੈਨਾਜ਼ੋਲ, ਇਹ ਤਿੰਨ ਸਾਲਟਾਂ ਦੀ ਵਰਤੋਂ ਆਪਾਂ ਰਸ ਚੂਸਕ ਕੀੜਿਆਂ ਦੀ ਰੋਕਥਾਮ ਲਈ ਕਰਦੇ ਹਾਂ ਕਿਸਾਨ ਭਰਾਵੋ। ਇਹਨਾਂ ਦੀ ਵਰਤੋਂ ਉੱਤੇ ਸਰਕਾਰ ਵੱਲੋਂ ਬੈਨ ਲਾ ਦਿੱਤਾ ਗਿਆ ਤਾਂ ਕਿ ਇਹਨਾਂ ਦੀ ਵਰਤੋਂ ਬਾਸਮਤੀ ਵਿੱਚ ਨਾ ਕੀਤੀ ਜਾਵੇ ਅਤੇ ਬਾਸਮਤੀ ਦੀ ਕੁਆਲਿਟੀ ਨਾ ਡਾਊਨ ਹੋਵੇ। ਇਹਨਾਂ ਦੀ ਥਾਂ ਤੇ ਆਪਾਂ ਕਿਸਾਨ ਭਰਾਵੋ ਹੋਰ ਬਹੁਤ ਸਾਰੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ, ਜਿਨ੍ਹਾਂ ਦੀ ਵਰਤੋਂ ਕਰਕੇ ਆਪਾਂ ਰਸ ਚੂਸਕ ਕੀੜਿਆਂ ਦੀ ਰੋਕਥਾਮ ਕਰ ਸਕਦੇ ਹਾਂ। ਜਿੱਦਾਂ ਕਿ ਕਿਸਾਨ ਭਰਾਵੋ ਇਹਨਾਂ ਦੀ ਥਾਂ ਤੇ ਆਪਾਂ ਪੈਕਸਾਲੋਨ, ਉਸ਼ੀਨ, ਟੋਕਨ, ਚੈਸ ਇਹੋ ਜਿਹੇ ਪ੍ਰੋਡਕਟਾਂ ਦੀ ਵਰਤੋਂ ਕਰਕੇ ਆਪਣੀ ਬਾਸਮਤੀ ਵਿੱਚ ਰਸ ਚੂਸਕ ਕੀੜੇ ਵਾਲਿਆਂ ਦੀ ਰੋਕਥਾਮ ਕਰ ਸਕਦੇ ਹਾਂ। ਅਤੇ ਜੇ ਕਿਸਾਨ ਭਰਾਵੋ ਆਪਾਂ ਦੂਜੀ ਗੱਲ ਕਰੀਏ ਸੁੰਡੀ ਲਈ, ਆਪਾਂ ਸੁੰਡੀ ਦੇ ਲਈ ਕਈ ਪ੍ਰੋਡਕਟ ਵਰਤਦੇ ਹਾਂ ਜੋ ਸਰਕਾਰ ਵੱਲੋਂ ਬੈਨ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਪ੍ਰੋਫੈਨੋਫੋਰਸ ਅਤੇ ਕਲੋਰੋਫਾਰਮ ਆਉਂਦਾ ਹੈ ਅਤੇ ਹੋਰ ਵੀ ਜੋ ਕਲੋਰੋਫਾਰਮ ਵਿੱਚ ਸਾਲਟ ਆਉਂਦੇ ਆ, ਆਪਾਂ ਇਹਨਾਂ ਦੀ ਵਰਤੋਂ ਸੁੰਡੀ ਦੀ ਰੋਕਥਾਮ ਲਈ ਆਪਣੀ ਬਾਸਮਤੀ ਵਿੱਚ ਕਰਦੇ ਹਾਂ ਕਿਸਾਨ ਭਰਾਵੋ। ਤਾਂ ਇਹਨਾਂ ਦੀ ਵੀ ਵਰਤੋਂ ਆਪਾਂ ਨੂੰ ਅੱਗੇ ਤੋਂ ਬਾਸਮਤੀ ਵਿੱਚ ਨਹੀਂ ਕਰਨੀ ਚਾਹੀਦੀ, ਇਹ ਵੀ ਸਰਕਾਰ ਵੱਲੋਂ ਬੈਨ ਕੀਤੇ ਗਏ ਸਾਲਟ ਨੇ। ਅਤੇ ਜੇ ਕਿਸਾਨ ਭਰਾਵੋ ਆਪਾਂ ਫੰਗੀਸਾਈਡਾਂ ਦੀ ਗੱਲ ਕਰੀਏ ਤਾਂ ਫੰਗੀਸਾਈਡ ਦੇ ਵਿੱਚ ਪਹਿਲੇ ਨੰਬਰ ਤੇ ਟਰਾਈਕੈਨਾਜ਼ੋਲ ਆਉਂਦਾ ਹੈ ਕਿਸਾਨ ਭਰਾਵੋ, ਤੇ ਦੂਜੇ ਨੰਬਰ ਤੇ ਹੈਗਜ਼ਾਕੈਨਾਜ਼ੋਲ ਆਉਂਦਾ ਹੈ ਅਤੇ ਕਿਸਾਨ ਭਰਾਵੋ ਤੀਜੇ ਨੰਬਰ ਤੇ ਜੋ ਪ੍ਰੋਪੀਕੈਨਾਜ਼ੋਲ ਆਉਂਦਾ ਹੈ ਅਤੇ ਜੋ ਇੱਕ ਬਾਰਾਂ ਤਰੇਹਠ ਦੇ ਨਾਮ ਤੇ ਫੰਗੀਸਾਈਡ ਮਸ਼ਹੂਰ ਹੈ, ਸਾਰੇ ਹੀ ਕਿਸਾਨ ਭਰਾ ਜਾਣਦੇ ਆ ਇਹ, ਜਿਹਦੇ ਵਿੱਚ ਆਪਾਂ ਨੂੰ ਕਾਰਬਨਡਾਜ਼ਾਈਮ ਬਾਰਾਂ ਪਰਸੈਂਟ ਅਤੇ ਮੈਨਕੋਜੈਮ ਤਰੇਹਠ ਪਰਸੈਂਟ ਮਿਲਦਾ। ਇਹ ਫੰਗੀਸਾਈਡ ਵੀ ਸਰਕਾਰ ਵੱਲੋਂ ਬੈਨ ਕੀਤਾ ਗਿਆ ਬਾਸਮਤੀ ਦੀ ਵੈਰਾਈਟੀ।
ਦੇ ਵਿੱਚ ਵਰਤਣ ਤੋਂ। ਜੇ ਕਿਸਾਨ ਭਰਾਵੋ ਇਹਨਾਂ ਦੀ ਰਿਪਲੇਸਮੈਂਟ ਦੀ ਗੱਲ ਕਰੀਏ, ਇਹਨਾਂ ਦੇ ਥਾਂ ਤੇ ਆਪਾਂ ਜੋ ਐਮੀ ਸਟਾਰ ਦਾ ਆਉਂਦਾ, ਇੱਕ ਪਲਸਰ ਆਉਂਦਾ ਅਤੇ ਇੱਕ ਨੈਟੀਵੋ ਆਉਂਦਾ। ਹੋਰ ਵੀ ਬਹੁਤ ਕੰਪਨੀਆਂ ਦੇ ਫੰਗੀਸਾਈਡ ਚੰਗੀਆਂ ਕੰਪਨੀਆਂ ਦੇ ਆਉਂਦੇ ਆ ਮਾਰਕੀਟ ਵਿੱਚ, ਜਿਨ੍ਹਾਂ ਦੀ ਵਰਤੋਂ ਆਪਾਂ ਆਪਣੀ ਬਾਸਮਤੀ ਵੈਰਾਈਟੀਆਂ ਵਿੱਚ ਕਰ ਸਕਦੇ ਹਾਂ। ਕਿਸਾਨ ਭਰਾਵੋ, ਇਹ ਦਸ ਤੋਂ ਬਾਰਾਂ ਪੈਸਟੀਸਾਈਡ ਬੈਨ ਕਰਨ ਦਾ ਕਾਰਨ ਹੀ ਇਹ ਹੈ ਕਿ ਜਦੋਂ ਬਾਸਮਤੀ ਹੋਰ ਦੇਸ਼ਾਂ ਨੂੰ ਐਕਸਪੋਰਟ ਕੀਤੀ ਜਾਂਦੀ ਹੈ ਤਾਂ ਇਹਨਾਂ ਵਿੱਚ ਪੈਸਟੀਸਾਈਡ ਦੀ ਵਰਤੋਂ ਬਾਸਮਤੀ ਵੈਰਾਈਟੀ ਨੂੰ ਤਿਆਰ ਕਰਨ ਦੇ ਲਈ ਜ਼ਿਆਦਾ ਪੈਸਟੀਸਾਈਡਾਂ ਦੀ ਵਰਤੋਂ ਹੋਣ ਦੇ ਕਾਰਨ ਉਹਦੇ ਵਿੱਚ ਟੌਕਸਿਨ ਦੀ ਮਾਤਰਾ ਵੱਧ ਜਾਂਦੀ ਹੈ, ਜ਼ਹਿਰ ਦੀ ਮਾਤਰਾ ਵੱਧ ਜਾਂਦੀ ਹੈ। ਉਹ ਹੋਰ ਦੇਸ਼ ਆਪਣੇ ਤੋਂ ਇਹ ਬਾਸਮਤੀ ਦੀ ਮੰਗ ਕਰਦੇ ਆ, ਉਹ ਸੈਂਪਲ ਜ਼ਰੂਰ ਚੈੱਕ ਕਰਦੇ ਆ ਤਾਂ ਕਿ ਉਹ ਆਪਣੇ ਦੇਸ਼ ਦੇ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਸਕਣ, ਸਿਹਤ ਨੂੰ ਹੈਲਦੀ ਰੱਖ ਸਕਣ। ਸੋ ਇਸ ਕਰਕੇ ਕਿਸਾਨ ਭਰਾਵੋ, ਆਪਾਂ ਨੂੰ ਇਹ ਪੈਸਟੀਸਾਈਡਾਂ ਦੀ ਵਰਤੋਂ ਆਪਣੀ ਬਾਸਮਤੀ ਵੈਰਾਈਟੀਆਂ ਵਿੱਚ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਵੀ ਆਪਣੇ ਖੇਤ ਵਿੱਚ ਬਾਸਮਤੀ ਵੈਰਾਈਟੀਆਂ ਲਗਾਈਆਂ ਹੋਈਆਂ ਤਾਂ ਸਕਰੀਨ ਉੱਤੇ ਜੋ ਤੁਸੀਂ ਸਲਟ ਦੇਖ ਰਹੇ ਹੋ, ਇਹਨਾਂ ਦੀ ਵਰਤੋਂ ਆਪਣੀ ਬਾਸਮਤੀ ਵੈਰਾਈਟੀਆਂ ਵਿੱਚ ਨਾ ਕਰੋ, ਤਾਂ ਕਿ ਆਪਾਂ ਇੱਕ ਚੰਗੀ ਬਾਸਮਤੀ ਦੀ ਪੈਦਾਵਾਰ ਕਰਕੇ ਚੰਗਾ ਰੇਟ, ਚੰਗਾ ਮੁਨਾਫਾ ਆਪਣੀ ਫਸਲ ਤੋਂ ਲੈ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀਆਂ ਲਈ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।